ਜਿਨ੍ਹਾਂ ਵਿੱਚ ਸ਼ਿਵ ਸੈਨਾ ਦਾ ਇੱਕ ਲੀਡਰ ਹੈ, ਅਸਲ ਦੇ ਵਿੱਚ ਇਹਨੇ ਪੰਜਾਬ ਪੁਲਿਸ ਦੀ ਮਤਲਬ ਜੈਕਟ ਪਾਈ ਹੋਈ ਹੈ ਇਹਨੇ, ਇਸ ਬੰਦੇ ਨੇ। ਇਹਨੂੰ ਪੁੱਛਣ ਵਾਲਾ ਹੋਵੇ ਕਿ ਪੰਜਾਬ ਪੁਲਿਸ ਦੀ ਤੂੰ ਜੈਕਟ ਪਾਈ ਆ ਕਿ ਤੈਨੂੰ ਕਿਹਨੇ ਪਰਮਿਸ਼ਨ ਦਿੱਤੀ? ਇੱਕ ਆਪਾਂ ਜੇ ਕਿਸੇ ਨੂੰ ਬੁਲਟ ਪ੍ਰੂਫ ਜੈਕਟ ਦਿੰਦੇ ਆ, ਉਹ ਡੇਢ ਲੱਖ ਰੁਪਏ ਦੀ ਹੈ, ਔਰ ਜਿਹਨੇ ਗੋਲੀ ਮਾਰੀ ਉਹ ਤਾਂ ਮੱਥੇ ਤੇ ਵੀ ਮਾਰ ਸਕਦਾ।
ਨਾਲ ਵੀ ਜੇ ਧਰਮ ਦੀ ਰੱਖਿਆ ਕਰਨੀ ਹੈ, ਫਿਰ ਸਿਕਿਉਰਟੀਆਂ ਲੈ ਕੇ ਕਿਉਂ ਕਰਨੀ ਹੈ? ਆਪਣੇ ਵੀ ਤਾਂ ਦਮ ਚਾਹੀਦਾ।
ਮੈਂ ਤੁਹਾਨੂੰ ਤਾਂ ਹੀ ਤਾਂ ਕਹਿ ਰਿਹਾ, ਜਿਹਨੇ ਸਿਕਿਉਰਿਟੀ, ਯਾਨੀ ਕਿ ਸਿਕਿਉਰਿਟੀ ਨਾਲ ਕੀ ਕਰਨਾ, ਸਿਕਿਉਰਿਟੀ ਨਾਲ ਇੱਕ ਟੌਰ ਹੋ ਜਾਂਦੀ ਨਾ ਜੀ।
ਤੁਸੀਂ ਪੰਜ ਮਹੀਨੇ ਤਸ਼ੱਦਦ ਭੋਗ ਕੇ ਆਏ ਹੋ, ਜੇ ਤੁਹਾਡੀ ਜ਼ਮਾਨਤ ਹੋਣ ਤੋਂ ਤੁਹਾਡਾ ਤੁਹਾਡਾ ਜ਼ਮਾਨਤ ਹੋਣ ਤੋਂ ਬਾਅਦ ਵੀ ਤੁਹਾਨੂੰ ਜੇਲ੍ਹ 'ਚ ਰੱਖਿਆ ਜਾਂਦਾ, ਫਿਰ ਤੁਸੀਂ ਕੀ ਕਹਿੰਦੇ? ਜਗਤਾਰ ਸਿੰਘ ਹਵਾਰਾ ਹੋਰ ਜਿਹੜੇ ਇੰਨੀਆਂ ਆਪਣੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਅੱਜ ਜੇਲ੍ਹਾਂ ਦੇ ਵਿੱਚ, ਜਿਹੜੀਆਂ ਸਜ਼ਾ ਭੁਗਤਣ ਤੋਂ ਬਰੀ ਹੋਣ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਨੇ, ਕੀ ਉਹ ਫਿਰ ਦੋ ਕਾਨੂੰਨ ਨਹੀਂ ਹਿੰਦੁਸਤਾਨ ਦੇ? ਪਹਿਲਾਂ ਕਹਿ ਦਿੰਦੇ ਆ ਅਸੀਂ ਅਸੀਂ ਸ਼ਿਵ ਸ਼ਕਤੀ ਦਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ, ਬਹੁਤ ਬਹਾਦਰ ਬਣਦੇ ਨੇ ਜਦੋਂ ਗਨਮੈਨ ਨਾਲ ਹੁੰਦਾ। ਹੁਣ ਗਨਮੈਨ ਹੈ ਨਹੀਂ ਤੇ ਹੁਣ ਬਿੱਲੀ ਚੀਕਾਂ ਮਾਰਦੇ ਪਏ, ਜਿੱਦਾਂ ਬਿੱਲੀ ਰਾਤ ਨੂੰ ਚੀਕਾਂ ਨਹੀਂ ਮਾਰਦੀ ਹੁੰਦੀ, ਕਈ ਵਾਰ ਸੁੱਤੇ ਹੁੰਦੇ ਆਪਾਂ ਘਰੇ ਚੀਕਾਂ ਮਾਰਦੇ, ਹੁਣ ਉੱਦਾਂ ਚੀਕਾਂ ਨਿਕਲਦੇ ਪਏ ਇਹਨਾਂ ਦੀ।
ਜਿਹੜੇ ਧਰਮ ਦੇ ਠੇਕੇਦਾਰ ਜਿਹੜੇ ਆਏ ਨੇ, ਸਿਰਫ ਗਨਮੈਨ ਦੀ ਰਾਜਨੀਤੀ ਕਰਦੇ ਨੇ। ਇਹਨਾਂ ਦੇ ਹੁਣ ਮੂੰਹ ਤੇ ਚਪੇੜ ਮਾਰਨ ਵਾਸਤੇ ਇਹਨਾਂ ਨੇ ਮੈਨੂੰ ਜਿਹੜਾ ਜੇਲ੍ਹ ਭੇਜਤਾ, ਮੈਂ ਕਹਿੰਦਾ ਰੱਬ ਕਰਕੇ ਮੈਨੂੰ ਜਿਹੜਾ ਜੇਲ੍ਹ ਭੇਜਿਆ ਮੈਨੂੰ ਅਕਲ ਆ ਗਈ। ਤੁਸੀਂ ਤਾਂ ਮੈਨੂੰ ਆਪ ਅੰਦਰ ਭੇਜ ਕੇ ਤਿਆਰ ਕਰਵਾ ਕੇ ਬਾਹਰ ਲਿਆਤਾ। ਇਹਨਾਂ ਦੀ ਮੈਂ ਗਨਮੈਨ ਦੀ ਰਾਜਨੀਤੀ ਆ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਉਹਦੀ ਖਤਮ ਕਰੂੰਗਾ। ਜਿੱਥੇ ਕੋਈ ਯਾਨੀ ਕਿ ਧਰਮ ਦਾ ਮੁੱਦਾ ਹੋਊਗਾ ਮੈਂ ਉੱਥੇ ਹਮੇਸ਼ਾ ਖੜੂੰਗਾ, ਪਰ ਜਿੱਥੇ ਸ਼ਿਵ ਸੈਨਾ ਦੀ ਗਨਮੈਨ ਦੀ ਰਾਜਨੀਤੀ ਹੋਊਗੀ ਉਹਨਾਂ ਦੇ ਮੈਂ ਪੋਤੜੇ ਖੋਲੂੰਗਾ ਤੇ ਸਰੇਆਮ ਖੋਲੂੰਗਾ, ਚਾਹੇ ਇਹਦੇ ਲਈ ਮੈਨੂੰ ਫੇਰ ਕੁਰਬਾਨੀ ਕਿਉਂ ਨਾ ਦੇਣੀ ਪੈ ਜੇ।
ਪ੍ਰਾਈਮ ਤੋਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਪੁਰਾਣਾ ਇੱਕ ਸ਼ਿਵ ਸੈਨਾ ਆਗੂ ਜਿਹਨੂੰ ਭਗੌੜਾ ਵੀ ਕਿਹਾ ਗਿਆ, ਅੱਜ ਸਾਡੇ ਨਾਲ ਹੇਮੰਤ ਠਾਕੁਰ ਸਾਡੇ ਨਾਲ ਬੈਠੇ ਨੇ। ਸ਼ਿਵ ਸੈਨਾ ਛੱਡਣ ਤੋਂ ਬਾਅਦ ਫਿਰ ਭਗੌੜੇ ਦਾ ਖਿਤਾਬ ਮਿਲਿਆ, ਭਗੌੜੇ ਦਾ ਖਿਤਾਬ ਮਿਲਿਆ, ਸੰਤਾਪ ਭੋਗਿਆ, ਜੇਲ੍ਹ ਰਹਿ ਕੇ ਆਏ ਨੇ ਤੇ ਕਿੰਨਾ ਚਿਰ ਰਹਿ ਕੇ ਆਏ ਨੇ, ਕੀ ਕੀ ਔਕੜਾਂ ਸਾਹਮਣੇ ਆਈਆਂ ਤੇ ਕੀ ਤਜਰਬਾ ਸਾਹਮਣੇ ਆਇਆ, ਅੱਜ ਗੱਲ ਕਰਾਂਗੇ। ਹੇਮੰਤ, ਸਵਾਗਤ ਹੈ ਪ੍ਰਾਈਮ ਉਦੇ, ਅੱਜ ਸਵਾਗਤ ਕਵਾਂਗੇ, ਅੱਜ ਫਰੀਡਮ ਹੋ।
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ
ਜੀ। ਕਿਹੜਾ ਸ਼ਿਵ ਸੈਨਾ ਕੱਟ ਕੇ ਕਿਹੜਾ ਇੱਕ ਐਕਸਪੀਰੀਅੰਸ ਹੋਇਆ, ਕਿੰਨੀ ਦੇਰ ਜੇਲ੍ਹ ਰਹੇ ਹੋ ਤੇ ਕੀ ਇੱਕ ਨਵਾਂ ਤੁਹਾਨੂੰ ਸਮਝ ਲੱਗੀ ਹੈ, ਕੀ ਤੁਹਾਨੂੰ ਸਾਹਮਣੇ ਆਇਆ ਕਿ ਵਾਕਈ ਹੀ ਉਹ ਲਾਈਨ ਵਧੀਆ ਸੀ ਜਦੋਂ ਸਮਾਜ 'ਚ ਪਾੜ ਪਾਉਂਦੇ ਸੀਗਾ, ਹੁਣ ਥੋੜ੍ਹਾ ਡਿਫਰੈਂਟ ਹੋ?
ਦੇਖੋ, ਪੰਜਾਬ ਦੀ ਰਾਜਨੀਤੀ ਸਦੀਆਂ ਤੋਂ ਸੁਲਗਦੀ ਆ ਰਹੀ ਹੈ, ਧਰਤੀ ਹੈ ਪੰਜਾਬ ਦੀ ਧਰਤੀ ਸੁਲਗ, ਇੱਥੋਂ ਹੀ ਰਾਜਨੀਤੀ ਦਿੱਲੀ ਤੱਕ ਜਾਂਦੀ ਹੈ ਤੇ ਜੇ ਅਸੀਂ ਹਿੰਦੂ ਸਮਾਜ ਦੀ ਹਮੇਸ਼ਾ ਆਵਾਜ਼ ਚੱਕਦੇ ਆ ਰਹੇ ਹਾਂ, ਪਿੱਛੇ ਕੋਈ ਆਦਿ ਪੁਰਸ਼ ਦਾ ਮੈਟਰ ਹੋਇਆ ਸੀਗਾ, ਉਸ ਟਾਈਮ ਤੋਂ ਮੈਂ ਆਵਾਜ਼ ਚੱਕਣੀ ਸ਼ੁਰੂ ਕਰਤੀ ਸੀ।
ਜੀ।
ਮੈਂ ਕੁਝ ਹਿੰਦੂ ਸੰਗਠਨਾਂ ਦੇ ਖਿਲਾਫ ਹੋ ਗਿਆ ਸੀਗਾ ਕਿ ਜ਼ਰੂਰੀ ਹੈ ਕਿ ਜਾਣੀ ਕਿ ਵਾਕਈ ਜੇ ਕੋਈ ਹਿੰਦੂ ਧਰਮ ਦੇ ਅਸੀਂ ਮਤਲਬ ਬੇਅਦਬੀ ਹੋ ਰਹੀ ਹੈ ਤਾਂ ਤੁਸੀਂ ਅੱਜ ਕਿੱਥੇ ਖੜ੍ਹੇ, ਸਿਰਫ ਗਨਮੈਨ ਦੀ ਰਾਜਨੀਤੀ ਤੱਕ ਖੜ੍ਹੇ ਹੋ।
ਮੈਂ ਜਦੋਂ ਦੇਖਿਆ ਕਿ ਯਾਨੀ ਕਿ ਵਾਕਈ ਕੋਈ ਕੰਮ ਨਹੀਂ ਹੋ ਰਿਹਾ, ਤਾਂ ਮੈਨੂੰ ਸੀਪੀ ਸਾਹਿਬ ਜਿਹੜੇ ਮਨਦੀਪ ਸਿੰਘ ਸਿੱਧੂ ਸੀਗੇ, ਉਹਨਾਂ ਨੇ ਕਿਹਾ ਕਿ ਤੇਰਾ ਗਨਮੈਨ ਵਾਪਸ ਲੈ ਲਾਂਗੇ। ਬਕਾਇਦਾ ਮੈਂ ਮੀਡੀਆ ਦੇ ਰਾਹੀਂ, ਮਾਧਿਅਮ ਰਾਹੀਂ ਮੈਂ ਗਨਮੈਨ ਵਾਪਸ ਕਰਿਆ ਆ। ਇਹੋ ਜਿਹਾ ਗਨਮੈਨ ਵਾਪਸ ਕੀਤਾ ਕਿ ਤੀਜੇ ਦਿਨ ਮੇਰਾ ਪਰਚਾ ਖੋਲ੍ਹਤਾ ਇਹਨਾਂ ਨੇ। ਉਹ ਮੈਂ ਐਗਰੀ ਕਰਦਾ ਕਿ ਮੇਰਾ ਮਤਲਬ ਪਰਚਾ ਮੇਰੇ ਤੇ ਸੀਗਾ ਤੇ ਇਹ ਮੇਰੇ ਵਕੀਲ ਦੀ ਗਲਤੀ ਹੈ। ਵਕੀਲ ਤੇ ਮੈਂ ਪਟੀਸ਼ਨ ਦਾਇਰ ਵੀ ਕਰਤੀ ਹੋਈ ਹੈ ਜੀ। ਜੋ ਮੇਰੇ ਵਕੀਲ ਸਾਹਿਬ ਸੀਗੇ ਜਿਹੜਾ ਉਸ ਟਾਈਮ ਦੇ, ਉਹ ਮੈਂ ਅਮਰੀਕਾ ਚਲੇ ਗਏ ਨੇ। ਪਰ ਕਾਰਨ ਕੀ ਹੈ, ਮੈਂ ਬਲੈਂਕਟ ਬੇਲ ਵੀ ਕਰਵਾਈ ਹੋਈ ਸੀਗੀ ਕਿ ਬਲੈਂਕਟ ਬੇਲ ਦੇ ਵਿੱਚ ਵੀ ਮੈਨੂੰ ਆਰਡਰ ਸੀਗੇ ਕਿ ਮਤਲਬ ਇੱਕ ਹਫ਼ਤੇ ਪਹਿਲਾਂ ਮੈਨੂੰ ਦੱਸਿਆ ਜਾਵੇ ਕਿ ਮੇਰੇ ਤੇ ਤੁਸੀਂ ਮੁਕੱਦਮਾ ਦਰਜ ਕਰ ਰਹੇ ਹੋ। ਕੋ ਚਲੋ ਜੋ ਵੀ ਹੋਇਆ, ਸ਼ਿਵ ਸੈਨਾ ਨੇ ਮੇਰੇ ਖਿਲਾਫ ਕੀਤਾ। ਜੇ ਕਿਹੜੀਆਂ ਸ਼ਿਵ ਸੈਨਾ ਹਿੰਦੂ ਜਥੇਬੰਦੀਆਂ, ਮੈਂ ਤਾਂ ਇੰਨਾ ਸ਼ੁਕਰਗੁਜ਼ਾਰ ਹਾਂ ਕਿ ਅਸਲ ਦੇ ਵਿੱਚ ਯਾਨੀ ਕਿ ਪੁਰਾਤਨ ਦਸ ਮਤਲਬ ਹਜ਼ਾਰਾਂ ਸਾਲੇ ਪੁਰਾਣਾ ਮਤਲਬ ਜੇ ਰੀਤੀ ਰਿਵਾਜ ਦੀ ਆਪਾਂ ਗੱਲ ਕਰੀਏ, ਉਸ ਵਕਤ ਤੋਂ ਲੈ ਕੇ ਹੁਣ ਤੱਕ ਮਤਲਬ ਸੁਲਗ ਦੇ ਮਤਲਬ ਜਿਹੜਾ ਹਿੰਦੂ ਸਮਾਜ ਕਦੇ ਇਕੱਠਾ ਨਹੀਂ ਹੋਇਆ, ਇਕੱਠਾ ਨਹੀਂ ਹੋਇਆ ਇਹ ਸਿਰਫ ਧਰਮ ਦੇ ਠੇਕੇਦਾਰਾਂ ਕਰਕੇ। ਜਿਹੜੇ ਧਰਮ ਦੇ ਠੇਕੇਦਾਰ ਜਿਹੜੇ ਆਏ ਨੇ, ਸਿਰਫ ਗਨਮੈਨ ਦੀ ਰਾਜਨੀਤੀ ਕਰਦੇ ਨੇ। ਇਹਨਾਂ ਨੇ ਹੁਣ ਮੂੰਹ ਤੇ ਚਪੇੜ ਮਾਰਨ ਵਾਸਤੇ ਇਹਨਾਂ ਨੇ ਮੈਨੂੰ ਜਿਹੜਾ ਜੇਲ੍ਹ ਭੇਜਤਾ, ਮੈਂ ਕਹਿੰਦਾ ਰੱਬ ਕਰਕੇ ਮੈਨੂੰ ਜਿਹੜਾ ਜੇਲ੍ਹ ਭੇਜਿਆ ਮੈਨੂੰ ਅਕਲ ਆ ਗਈ। ਤੇ ਜਿਹੜੀ ਜੇਲ੍ਹ ਭੇਜ ਕੇ ਦੱਸਿਆ ਤਾਂ ਇਹਨਾਂ ਨੇ ਮੈਨੂੰ ਖੁਦ ਨੂੰ ਹੀਰੋ ਬਣਾਤਾ ਕਿ ਇਹਨਾਂ ਪੰਦਰਾਂ ਵੀਹ ਸੰਗਠਨ ਜਿਹੜੇ ਸ਼ਿਵ ਸੈਨਾ ਦੇ ਸੀਗੇ ਮੇਰੇ ਖਿਲਾਫ ਆਏ ਨੇ। ਤੇ ਗੁਰਸਿਮਰਨ ਸਿੰਘ ਮੰਡ ਵਰਗਾ ਜਿਹੜਾ ਬੰਦਾ ਸੀਗਾ ਉਹ ਵੀ ਇੱਥੇ ਆਇਆ, ਮੇਰੇ ਖਿਲਾਫ ਹੋ ਕੇ ਆਇਆ, ਜਿਹੜਾ ਸ਼ਿਵ ਸੈਨਾ ਦੇ ਖਿਲਾਫ ਸੀ। ਹਰ ਵਕਤ ਕਦੇ ਕੋਈ ਫੀਮ ਦੀ ਤਸਕਰੀ ਕਰ ਰਿਹਾ ਹੈ, ਕੋਈ ਦਸ ਕਿੱਲੋ ਸੋਨੇ ਦੀ ਫਿਰੌਤੀ ਕਰ ਰਿਹਾ, ਕੋਈ ਠੱਗੀਆਂ ਮਾਰ ਰਿਹਾ। ਸਾਰੇ ਸ਼ਿਵ ਸੈਨਾ ਦੇ ਅੰਦਰ ਗਨਮੈਨ ਦੇ ਨਾਲ ਵਿਜੀਲੈਂਸ ਦਾ ਛਾਪਾ ਮਾਰ ਕੇ ਰੇਡ ਮਾਰਦੇ ਨੇ। ਜੇ ਮੈਂ ਮਤਲਬ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਮੇਰੇ ਹਿੰਦੂ ਸੰਗਠਨ ਜਿਹੜੇ ਮੇਰੇ ਨਾਲ ਖੜਨਾ ਚਾਹੁੰਦੇ ਸੀਗੇ ਉਹ ਚੁੱਪ ਕਿਉਂ ਹੋ ਗਏ? ਮੇਰੇ ਧਰਨਾ ਪ੍ਰਦਰਸ਼ਨ ਕਿਉਂ ਨਹੀਂ ਲਾਇਆ ਉਹਨਾਂ ਨੇ? ਮੇਰੀਆਂ ਮੁਲਾਕਾਤਾਂ ਕਿਉਂ ਨਹੀਂ ਕੀਤੀਆਂ? ਮੇਰੇ ਘਰ ਦੇ ਵਿੱਚ ਮਤਲਬ ਮੇਰੇ ਪਰਿਵਾਰ ਦਾ ਪਤਾ ਲੈਣ ਕਿਉਂ ਨਹੀਂ ਗਏ? ਇਸ ਚੀਜ਼ ਲਈ ਮੈਂ ਬਹੁਤ ਮਤਲਬ ਮੈਨੂੰ ਮਤਲਬ ਮੈਨੂੰ ਇਹਨੇ ਦੁੱਖ ਹੋ ਰਿਹਾ ਕਿ ਮੈਂ ਮਤਲਬ ਇੰਨਾ ਧਰਮ ਲਈ ਕੁਝ ਕਰਨਾ ਚਾਹੁੰਦਾ ਹਾਂ ਤੇ ਅਸਲ ਦੇ ਵਿੱਚ ਹਿੰਦੂ ਹਿੰਦੂ ਦੀ ਮਤਲਬ ਲੱਤ ਖਿੱਚਦਾ ਹੈ, ਮਤਲਬ ਨਹੀਂ ਹੈ। ਅਸਲ ਜੈਚੰਦ ਪ੍ਰਿਥਵੀਰਾਜ ਚੌਹਾਨ ਦੀ ਲੱਤ ਖਿੱਚਣ ਵਾਲਾ ਜੈਚੰਦ ਹੀ ਸੀਗਾ। ਅੱਜ ਕੱਲ੍ਹ ਦੇ ਪੰਜਾਬ 'ਚ ਸਭ ਤੋਂ ਵੱਧ ਜੈਚੰਦ ਹੀ ਭਰੇ ਹੋਏ ਨੇ। ਇਹ ਜੈਚੰਦਾ ਕਰਕੇ ਹੀ ਮਤਲਬ ਪੰਜਾਬ ਦਾ ਬੇੜਾ ਗਰਕ ਹੋਇਆ। ਦੇਖਿਆ ਜਾਵੇ ਤਾਂ ਕਿ ਖਾਲਿਸਤਾਨ ਦਾ ਕੋਈ ਰੌਲਾ ਥੋੜ੍ਹੀ ਅਸਲ 'ਚ। ਜਗਾਉਣ ਵਾਲਾ ਕੌਣ ਹੈ? ਇਹ ਸ਼ਿਵ ਸੈਨਾ ਵਾਲੇ। ਜਗਾਇਆ ਕਿਹਨਾਂ ਨੇ? ਇਹਨਾਂ ਨੇ ਜਗਾਇਆ। ਅਸਲ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਮਤਲਬ ਭਿੰਡਰਾਂ ਵਾਲੀ ਫੋਟੋ ਨਹੀਂ ਲਾਣੀ। ਜੇ ਭਿੰਡਰਾਂ ਦੀ ਫੋਟੋ ਨਹੀਂ ਲਾਣੀ ਤਾਂ ਉਹਨਾਂ ਨੇ ਲਗਾਈ। ਉਹ ਮੁੜ ਕੇ ਉਹਨਾਂ ਟੀ-ਸ਼ਰਟ ਦਾ ਇਹਨੇ ਟੀ-ਸ਼ਰਟ ਤੇ ਲਗਾ ਲਈ, ਮੁੜ ਕੇ ਤੇ ਬੈਨਰਾਂ ਤੇ ਲਗਾ ਲਈ, ਤੁਸੀਂ ਰੋਕ ਲਿਆ। ਮੁੱਦਾ ਦੋ ਹਜ਼ਾਰ ਪੰਜ ਤੋਂ ਸ਼ੁਰੂ ਕਰਵਾ ਕੇ ਇਹਨਾਂ ਨੇ ਆਪਣੇ ਆਪ ਹੀ ਖਾਲਿਸਤਾਨ ਦੀ ਲਹਿਰ ਨੂੰ ਆਪ ਹੀ ਪਰਚਮ ਲਹਿਰਾਤਾ। ਹੁਣ ਪਿੱਛੇ ਇੱਕ ਰੌਲਾ ਹੋਇਆ ਗੁਰਜੀਤ ਰਾਣੇ ਦਾ। ਮੇਰੇ ਨੀਰਜ ਭਾਰਦਵਾਜ ਮੇਰੇ ਵੀਰ ਨੇ ਇੱਕ ਮੁੱਦਾ ਬਹੁਤ ਵਧੀਆ ਚੱਕਿਆ ਸੀਗਾ ਕਿ ਠੱਗੀ ਮਾਰੀ ਉਹਨੇ। ਉਹ ਵੀ ਸ਼ਿਵ ਸੈਨਾ ਦਾ ਲੀਡਰ ਹੈ, ਉਹਦੇ ਕੋਲ ਵੀ ਗਨਮੈਨ ਦੇ ਮਤਲਬ ਗਨਮੈਨ ਨੇ ਉਹਦੇ ਕੋਲ। ਮਤਲਬ ਕਿ ਪ੍ਰਸ਼ਾਸਨ ਕਿੱਥੇ ਖੜਾ ਹੈ? ਸਾਡੇ ਸੀਪੀ ਸਾਹਿਬ ਬਹੁਤ ਵਧੀਆ ਆਏ ਨੇ। ਸੀਪੀ ਸਾਹਿਬ ਨੇ ਮਤਲਬ ਜਿਹੜੇ ਆਏ ਨੇ ਉਹਨਾਂ ਨੇ ਪਿੱਛੋਂ ਆ ਕੇ ਲਗਾਤਾਰ ਗਨਮੈਨ ਦੀ ਰਾਜਨੀਤੀ ਨੂੰ ਹੁਣ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਹੁਣ ਲਗਾਤਾਰ ਹੁਣ ਦੱਬੇ ਜਾਣਗੇ, ਕਿਉਂਕਿ ਮੇਰੇ ਵੀ ਹੁਣ ਮਤਲਬ ਮੈਂ ਅੰਦਰ ਸੀਪੀ ਸਾਹਿਬ ਨੂੰ ਮਿਲ ਕੇ ਆਇਆ, ਉੱਧਰ ਵੀ ਵਿਸ਼ਵਾਸਨ ਹੋਇਆ ਕਿ ਵਾਕਈ ਇਹ ਗੱਲ ਸੱਚਾਈ ਹੈ ਕਿ ਯਾਨੀ ਕਿ ਸੀਪੀ ਸਾਹਿਬ ਕੁਛ ਨਾ ਕੁਛ ਜ਼ਰੂਰ ਹੁਣ ਕਰਨਗੇ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਹੁਣ ਖਰਾਬ ਨਹੀਂ ਹੋਏਗਾ। ਕੋਈ ਵਕਤ ਹੁੰਦਾ ਸੀਗਾ ਜਦੋਂ ਇਸ ਕਚਹਿਰੀ ਦੇ ਬਾਹਰ ਭੀੜ ਲੱਗੀ ਹੁੰਦੀ ਸੀ, ਲੋਕਾਂ ਦਾ ਮੇਲਾ ਲੱਗਿਆ ਹੁੰਦਾ, ਧਰਨਾ ਪ੍ਰਦਰਸ਼ਨ ਹੁੰਦਾ ਸੀਗਾ। ਹੁਣ ਜਿਹੜੇ ਸੀਪੀ ਸਾਹਿਬ ਆਏ ਨੇ, ਇੰਨਾ ਕਿੰਨਾ ਕੁ ਡਰ ਪੈ ਗਿਆ ਇਹਨਾਂ ਨੂੰ ਹੁਣ ਕਿ ਕੌਣ ਆ ਗਿਆ। ਮਤਲਬ ਅਸਲ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਲੁਧਿਆਣੇ ਦੇ ਵਿੱਚ ਇਹਨਾਂ ਨੇ ਇੱਕ ਨਵਾਂ ਸਿੰਗਮ ਪੈਦਾ ਕਰਤਾ। ਸਿੰਗਮ ਸਾਹਿਬ ਤੁਹਾਡੇ ਸਾਹਮਣੇ ਹੁਣ ਆ ਚੁੱਕੇ ਨੇ, ਹੁਣ ਇਹਨਾਂ ਨੂੰ ਜਵਾਬ ਦੇਣਾ ਪੈਣਾ ਹੈ ਜਿਹੜੇ ਸ਼ਿਵ ਸੈਨਾ ਨਾਮ ਦਾ ਰਾਜਨੀਤੀ ਰੋਟੀਆਂ ਸੇਕਦੇ ਨੇ।
ਆ ਗਏ ਨੇ ਜੀ। ਇਹ ਕਿੰਨੀ ਦੇਰ ਅੰਦਰ ਰਹੇ ਨੇ ਜੀ
ਮੈਂ ਜੀ ਤੱਕ ਤਕਰੀਬਨ ਪੰਜ ਮਹੀਨੇ ਲਾਇਆ ਜੀ ਅੰਦਰ।
ਹਿੰਮਤ?
ਹਾਂਜੀ, ਪੰਜ ਮਹੀਨੇ ਲਾਇਆ ਜੀ।
ਪੰਜ ਮਹੀਨੇ ਅੰਦਰ ਲਾਏ। ਪੰਜ ਮਹੀਨੇ ਜਿਹੜੇ ਅਸੀਂ ਇੰਟਰਵਿਊ ਕੀਤੀ ਸੀ ਤੁਹਾਡੇ ਸ਼ਿਵ ਸੈਨਾ ਦੇ ਸਾਥੀਆਂ ਦੀ, ਉਹ ਕਹਿੰਦੇ ਸੀਗੇ ਪਰਿਵਾਰ ਦੀ ਅਸੀਂ ਮਾਲੀ ਜੋ ਮਦਦ ਹੋਈ ਕਰਾਂਗੇ, ਉਹਨਾਂ ਜੋ ਸਾਡੇ ਤੋਂ ਪਰਿਵਾਰ ਮੰਗੂਗਾ ਅਸੀਂ ਦੇਵਾਂਗੇ। ਪਰ ਕੋਈ ਮਿਲਣ ਵੀ ਗਿਆ ਕਦੀ ਪਰਿਵਾਰ ਨੂੰ ਪਿੱਛੋਂ?
ਦੇਖੋ, ਪਰਿਵਾਰ ਨੂੰ ਕੋਈ ਮਿਲਣ ਤਾਂ ਕੋਈ ਗਿਆ ਨਹੀਂ। ਮੇਰੀ ਵਾਈਫ ਪ੍ਰੈਗਨੈਂਟ ਸੀਗੀ, ਇਹਨਾਂ ਨੇ ਕੋਈ ਪਤਾ ਤੇ ਮੇਰੇ ਮਾਪਿਓ ਹੈ ਨਹੀਂਗੇ। ਅਸਲ ਦੇ ਵਿੱਚ ਅਸੀਂ ਹੁਣ ਕਿਸੇ ਸਮਾਜਿਕ ਤੌਰ ਤੇ ਕਿਸੇ ਨਾਲ ਜੇ ਸੰਗਠਨ ਨਾਲ ਜੁੜੇ ਹੁੰਦੇ ਨਾ, ਸੰਗਠਨ ਵੀ ਇੱਕ ਪਰਿਵਾਰ ਹੁੰਦਾ ਆ, ਤੇ ਪਰਿਵਾਰ ਦਾ ਇਹ ਮਤਲਬ ਨਹੀਂ ਕਿ ਅਸੀਂ ਗੱਡੀ ਦਾ ਤੇਲ ਫੂਕ ਲਿਆ ਤਾਂ ਤੁਹਾਡੇ ਮਗਰ ਝੰਡੇ ਲੈ ਕੇ ਅਸੀਂ ਧਰਨੇ ਪ੍ਰਦਰਸ਼ਨ ਕਰਕੇ ਆਪਣੇ ਆਪ ਤੇ ਪਰਚੇ ਪਵਾ ਲਏ। ਪਰਚੇ ਪਵਾਉਣ ਲਈ ਅਸੀਂ ਤੁਹਾਡੇ ਨਾਲ ਤਿਆਰ ਬੈਠੇ ਆ, ਪਰ ਸਾਡਾ ਵੀ ਇੱਕ ਪਰਿਵਾਰ ਵੀ ਇੱਕ ਸਾਡਾ ਆ, ਉੱਥੇ ਵੀ ਇੱਕ ਮੇਰਾ ਬੱਚਾ ਆ, ਮੇਰੀ ਵਾਈਫ ਹੈ, ਤੇ ਦੇਖਣਾ ਪੈਂਦਾ ਕਿ ਕਿੱਦਾਂ ਉਹਦੇ ਘਰ ਦਾ ਚੁੱਲ੍ਹਾ ਚੱਲਦਾ ਆ। ਇਹ ਬਹੁਤ ਜ਼ਰੂਰੀ ਹੈ ਸਾਡੇ ਹਿੰਦੂ ਸਮਾਜ ਦੇ ਜਿਹੜੇ ਬਣੇ ਹੋਏ ਧਰਮ ਦੇ ਠੇਕੇਦਾਰਾਂ ਨੂੰ। ਮੈਂ ਇੱਕ ਤੁਹਾਨੂੰ ਬਹੁਤ ਵੱਡੀ ਗੱਲ ਦੱਸ, ਗੁਰਜੀਤ ਰਾਣੀ ਦੀ ਗੱਲ ਜਿਹੜੀ ਸੀਗੀ ਉਹ ਤਾਂ ਚਲੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਉਹਦਾ ਪਰਚਾ ਦਰਜ ਹੋਣ ਵਾਲਾ ਆ, ਤੇ ਜਿਹੜੇ ਗਨਮੈਨ ਦੀ ਰਾਜਨੀਤੀ ਜਿਹੜੇ ਕਰ ਰਹੇ ਨੇ, ਹੁਣ ਤੁਹਾਨੂੰ ਇੱਕ ਮੈਂ ਬਕਾਇਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਇੱਕ ਵੀਡੀਓ ਜਿਹੜੀ ਹੈਗੀ ਆ, ਮਤਲਬ ਆਪਣੇ ਇੱਕ ਲੀਡਰ ਦੀ ਵੀਡੀਓ ਹੈ, ਠੀਕ ਹੈ ਜੀ, ਜਿਨ੍ਹਾਂ ਵਿੱਚ ਸ਼ਿਵ ਸੈਨਾ ਦਾ ਇੱਕ ਲੀਡਰ ਹੈ। ਅਸਲ ਦੇ ਵਿੱਚ ਇਹਨੇ ਪੰਜਾਬ ਪੁਲਿਸ ਦੀ ਮਤਲਬ ਜੈਕਟ ਪਾਈ ਹੋਈ ਹੈ ਇਹਨੇ, ਇਸ ਬੰਦੇ ਨੇ। ਇਹਨੂੰ ਪੁੱਛਣ ਵਾਲਾ ਹੋਵੇ ਕਿ ਪੰਜਾਬ ਪੁਲਿਸ ਦੀ ਤੂੰ ਜੈਕਟ ਪਾਈ ਆ ਕਿ ਤੈਨੂੰ ਕਿਹਨੇ ਪਰਮਿਸ਼ਨ ਦਿੱਤੀ, ਤੈਨੂੰ ਕਿਸੇ ਮਤਲਬ ਕਿ ਇਹਨਾਂ ਨਾਮ ਦੇਖੋ ਜੀ, ਹਾਲੇ ਨਾਮ ਉਜਾਗਰ ਨਹੀਂ ਕਰਨਾ, ਹਾਲੇ ਸੀਪੀ ਸਾਹਿਬ ਨਾਲ ਮੈਂ ਹਾਲੇ ਮਿਲਿਆ ਆ।
ਕੀ ਨਾਮ ਹੈ ਇਹਨਾਂ ਦਾ ਜੀ? ਤੁਸੀਂ ਹੁਣ ਵੀਡੀਓ ਤਾਂ ਦਿਖਾਈ, ਨਾਮ ਵੀ ਦੱਸੋ ਨਾ ਹੁਣ।
ਬਕਾ ਨਹੀਂ, ਡਰ ਡਰ ਕੋਈ ਨਹੀਂ ਜੀ ਮੈਨੂੰ।
ਹੁਣ ਕਰ ਡਾਰਾ ਹਿੰਮਤ, ਹੁਣ ਤਾਂ ਫਿਰ ਹੁਣ ਤਾਂ ਪ- ਤੂੰ ਪ- ਸੰਤਾਪ ਵੀ ਭੋਗ ਲਿਆ ਪੰਜ ਮਹੀਨੇ,
ਮੈਂ ਤਾਂ ਜੀ ਸੀਪੀ ਸਾਹਿਬ ਜਿਹੜੇ ਹੁਣ ਆਏ ਨੇ, ਜੇ ਇਹ ਬਣਦੀ ਕਾਨੂੰਨੀ ਕਾਰਵਾਈ ਕਰਨਗੇ ਤਾਂ ਠੀਕ ਹੈ, ਨਹੀਂ ਹੋਊਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਕਾਇਦਾ ਸਰਕਟ ਹਾਊਸ ਮੀਟਿੰਗ ਰੱਖ ਕੇ ਮੈਂ ਉਹਦਾ ਪੋਤੜੇ ਸਭ ਦੇ ਖੋਲੂੰਗਾ। ਤੁਹਾਨੂੰ ਕਿਹਾ ਸੀ ਕਿ ਪੰਜ ਮਹੀਨੇ ਜੇ ਮੇਰੇ ਲੱਗ ਗਏ ਨੇ, ਇਹ ਨਾ ਸੋਚਿਓ ਕਿ ਮੈਂ ਪੰਜ ਮਹੀਨੇ ਕੱਟ ਲਏ ਤਾਂ ਮੈਂ ਮੈਂ ਡਰ ਕੇ ਘਰੇ ਬਹਿ ਜਾਊਂਗਾ। ਤੁਸੀਂ ਤਾਂ ਮੈਨੂੰ ਜੇਲ੍ਹ ਕਟਵਾਉਣ ਦੀ ਆਦਤ ਪਾਤੀ।
ਇਹ ਹੁਣ ਛੁਰੀ ਤੇਜ਼ ਹੋ ਕੇ ਆਈ ਹੈ।
ਦੇਖੋ, ਛੁਰੀ ਤੇਜ਼ ਹੋ ਕੇ ਦੀ ਗੱਲ ਨਹੀਂ ਹੈ। ਅਸਲ ਦੇ ਵਿੱਚ ਅਸੀਂ ਰਾਜਪੂਤਾਂ ਜੇ ਸਾਡੇ ਹੱਡਾਂ ਤੇ ਸਾਡੇ ਹੱਡਾਂ ਦੇ ਵਿੱਚ ਹਾਰਮੋਨ ਜੀਨ ਮੀਨਸ ਜੇ ਹੈਗੇ ਨੇ, ਜੇ ਜੀਨਸ ਹਾਰਮੋਨ ਜੋ ਹੈਗੇ ਨੇ ਉਹ ਰਾਜਪੂਤਾਂ ਦੇ ਨੇ। ਅਸੀਂ ਜੋ ਹੈਗੇ ਆ, ਸਾਨੂੰ ਇਹ ਥੋੜੀ ਡਰ ਹੈਗਾ ਕਿ ਜੇਲ੍ਹ ਚਲਾ ਗਿਆ ਤੇ ਇਹਦੇ ਪਰਿਵਾਰ ਨੂੰ ਮਤਲਬ ਇਹਨੂੰ ਹਿੰਮਤ ਨੂੰ ਨੱਥ ਪਾਉਣੀ ਹੈ। ਨੱਥ ਪਾਉਣ ਦਾ ਮਤਲਬ ਨਹੀਂ, ਤੁਸੀਂ ਤਾਂ ਮੈਨੂੰ ਆਪ ਅੰਦਰ ਭੇਜ ਕੇ ਤਿਆਰ ਕਰਵਾ ਕੇ ਬਾਹਰ ਲਿਆਤਾ। ਇਹਨਾਂ ਦੀ ਮੈਂ ਗਨਮੈਨ ਦੀ ਰਾਜਨੀਤੀ ਆ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਉਹਦੀ ਖਤਮ ਕਰੂੰਗਾ। ਇਹ ਵੀ ਇੱਕ ਸੱਚਾਈ ਹੈ ਕਿ ਮੈਂ ਇੱਕ ਸੱਚਾ ਸ਼ਿਵ ਸੈਨਿਕ ਹਾਂ। ਜਿੱਥੇ ਕੋਈ ਯਾਨੀ ਕਿ ਧਰਮ ਦਾ ਮੁੱਦਾ ਹੋਊਗਾ ਮੈਂ ਉੱਥੇ ਹਮੇਸ਼ਾ ਖੜੂੰਗਾ, ਪਰ ਜਿੱਥੇ ਸ਼ਿਵ ਸੈਨਾ ਦੀ ਗਨਮੈਨ ਦੀ ਰਾਜਨੀਤੀ ਹੋਊਗੀ ਉਹਨਾਂ ਦੇ ਮੈਂ ਪੋਤੜੇ ਖੋਲੂੰਗਾ ਤੇ ਸਰੇਆਮ ਖੋਲੂੰਗਾ, ਚਾਹੇ ਇਹਦੇ ਲਈ ਮੈਨੂੰ ਫਿਰ ਕੁਰਬਾਨੀ ਕਿਉਂ ਨਾ ਦੇਣੀ ਪੈ ਜੇ।
ਹਿੰਮਤ, ਹਮੇਸ਼ਾ ਖਾਲਿਸਤਾਨ ਦਾ ਤੁਸੀਂ ਜ਼ਿਕਰ ਕੀਤਾ, ਖਾਲਿਸਤਾਨ ਨੂੰ ਲੈ ਕੇ ਹੀ ਸ਼ਿਵ ਸੈਨਾ ਅਗਰੈਸਿਵ ਹੁੰਦੀ ਹੈ, ਇਹਨਾਂ ਨੂੰ ਲੈ ਕੇ ਇਹਨਾਂ ਨੂੰ ਸਿਕਿਉਰਟੀਆਂ ਮਿਲਦੀਆਂ, ਥ੍ਰੈਟ ਆਉਂਦੇ ਨੇ। ਤੁਹਾਨੂੰ ਲੱਗਦਾ ਹੈ ਕਿ ਸ਼ਿਵ ਸੈਨਾ ਖਾਲਿਸਤਾਨ ਨੂੰ ਜਾਂ ਬਣਨ ਤੋਂ ਜਾਂ ਨਾ ਬਣਨ ਤੋਂ ਰੋਕ ਸਕਦੀ ਹੈ? ਕਿਉਂਕਿ ਏਜੰਸੀਆਂ ਹੋਰ ਵੱਡੇ ਮੁੱਢਲੇ ਸਾਡੇ ਮੰਤਰੀ ਸੰਤਰੀ, ਸਾਡੇ ਪ੍ਰਧਾਨ ਮੰਤਰੀ, ਰੱਖਿਆ ਮੰਤਰੀ ਬਹੁਤ ਸਾਰੇ ਨੇ, ਪਰ ਇਹ ਇਹ ਹਮੇਸ਼ਾ ਕਹਿੰਦੇ ਨੇ ਵੀ ਹੁਣ ਜਿੱਦਾਂ ਪਿੱਛੇ ਸਿਕਿਉਰਿਟੀ ਵਾਪਸ ਹੋਈ, ਗੋਰਾ ਥਾਪਰ ਪਿੱਟਦੇ ਪਏ ਨੇ ਸਾਰੇ ਚੈਨਲਾਂ ਉੱਤੇ, ਸਿਕਿਉਰਿਟੀ ਵਾਪਸ ਹੋ ਗਈ ਆ ਵੀ ਪੁਲਿਸ ਨੂੰ ਪਤਾ ਲੱਗਦਾ ਵੀ ਮੇਰੀ ਮੇਰੇ ਨੂੰ ਖਤਰਾ ਨਹੀਂ ਹੈਗਾ। ਪਹਿਲਾਂ ਕਹਿ ਦਿੰਦੇ ਆ ਅਸੀਂ ਅਸੀਂ ਸ਼ਿਵ ਸ਼ਕਤੀ ਦਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ, ਬਹੁਤ ਬਹਾਦਰ ਬਣਦੇ ਨੇ ਜਦੋਂ ਗਨਮੈਨ ਨਾਲ ਹੁੰਦਾ, ਹੁਣ ਗਨਮੈਨ ਹੈ ਨਹੀਂ ਤੇ ਹੁਣ ਬਿੱਲੀ ਚੀਕਾਂ ਮਾਰਦੇ ਪਏ, ਜਿੱਦਾਂ ਬਿੱਲੀ ਰਾਤ ਨੂੰ ਚੀਕਾਂ ਨਹੀਂ ਮਾਰਦੀ ਹੁੰਦੀ, ਕਈ ਵਾਰ ਸੁੱਤੇ ਹੁੰਦੇ ਆਪਾਂ ਘਰੇ ਚੀਕਾਂ ਮਾਰਦੇ, ਹੁਣ ਉੱਦਾਂ ਚੀਕਾਂ ਨਿਕਲਦੇ ਪਏ ਇਹਨਾਂ ਦੀ।
ਦੇਖੋ, ਸੱਚਾਈ ਹੈ ਅਸਲ ਦੇ ਵਿੱਚ ਜੋ ਉਸ ਵਕਤ ਮੈਨੂੰ ਗਨਮੈਨ ਪ੍ਰੋਵਾਈਡ ਸੀਗਾ ਜਾਂ ਮੇਰੇ ਤੇ ਕੋਈ ਇੱਕ ਇੱਕ ਵਾਰੀ ਅਟੈਕ ਹੋਇਆ ਸੀ, ਬਕਾਇਦਾ ਮੇਰੇ ਗਨਮੈਨ ਨੇ ਕੋਈ ਮੇਰੀ ਸੁਰੱਖਿਆ ਨਹੀਂ ਕੀਤੀ ਸੀਗੀ। ਤਾਂ ਜਦ ਮੇਰੇ ਗਨਮੈਨ ਜਦ ਸੂਰੀ ਸੁਧੀਰ ਕੁਮਾਰ ਸੂਰੀ ਵਰਗੇ ਦਾ ਕਤਲकांਡ ਹੋ ਗਿਆ ਪੰਜਾਹ ਗਨਮੈਨਾਂ ਦੇ ਵਿੱਚ ਤੇ ਗੋਲੀ ਉਹਨੂੰ ਮੱਝ ਵੱਜ ਗਈ ਹੈ, ਤਾਂ ਅਸਲ ਦੇ ਵਿੱਚ ਜੇ ਮੈਂ ਖੜਾ ਆ ਤਾਂ ਮੇਰੇ ਕਿਹੜੇ ਗਨਮੈਨ ਨੇ ਗੋਲੀ ਚਲਾ ਦੇਣੀ ਹੈ? ਜਾਂ ਤਾਂ ਗੋਲੀ ਚਲਾਉਣ ਦੇ ਆਰਡਰ ਹੋਣ। ਵਾਕਈ ਇਹ ਕੋਈ ਮਤਲਬ ਕੋਈ ਥ੍ਰੈਟ ਨਹੀਂ ਹੈਗੀ, ਥ੍ਰੈਟ ਅਸੀਂ ਆਪ ਲੈਂਦੇ ਹਾਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਹਿਲਾਂ ਵੀ ਕਿਹਾ ਸੀਗਾ ਕਿ ਅੱਜ ਤੱਕ ਮੈਨੂੰ ਕਦੇ ਖਾਲਿਸਤਾਨ ਦੀ ਧਮਕੀ ਨਹੀਂ ਆਈ। ਉਹਦਾ ਕਾਰਨ ਇਹ ਨਹੀਂ ਹੈ ਮੈਂ ਵੀ ਖਾਲਿਸਤਾਨ ਦੇ ਖਿਲਾਫ ਹਾਂ, ਪਰ ਸੱਚਾਈ ਹੈ ਕਿ ਮੈਨੂੰ ਧਮਕੀ ਕਿਉਂ ਨਹੀਂ ਆਉਂਦੀ? ਕਿਉਂ ਕਿਉਂਕਿ ਇਹਦਾ ਕਾਰਨ ਇਹ ਹੈ ਕਿ ਮੈਨੂੰ ਧਮਕੀ ਤਾਂ ਨਹੀਂ ਆਉਂਦੀ ਕਿਉਂਕਿ ਮੈਂ ਮੈਸੇਂਜਰ ਤੇ ਕੋਈ ਗਲਤ ਸ਼ਬਦਾਵਲੀ ਕਿਸੇ ਨੂੰ ਗਲਤ ਪ੍ਰਯੋਗ ਨਹੀਂ ਕਰਦਾ। ਸੱਚਾਈ ਹੈ, ਸੱਚਾਈ ਦੇ ਬਲਬੂਤੇ ਤੇ ਅਸੀਂ ਖੜਦੇ ਹਾਂ ਤੇ ਉਹ ਖੜਦੇ ਰਵਾਂਗੇ। ਜੇ ਅਸੀਂ ਵਾਕਈ ਧਰਮ ਦੇ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਤਾਂ ਦੇਖੋ ਇੱਕ ਧਰਮ ਲਈ ਜਾਂ ਜੇਲ੍ਹ ਵੀ ਜਾਣਾ ਪੈਂਦਾ ਆ, ਤਾਂ ਜੇਲ੍ਹ ਜਾਣ ਤੋਂ ਬਚਣ ਲਈ ਇਹ ਕਹਿੰਦੇ ਸਾਨੂੰ ਅਸੀਂ ਚੁੱਪ ਕਰਕੇ ਬਹਿ ਜਾਂਦੇ ਹਾਂ। ਹੁਣ ਪਿੱਛੇ ਇੱਕ ਮੰਦਿਰ ਦਾ ਮੁੱਦਾ ਹੋਇਆ ਸੀਗਾ ਜੀ ਇਸਲਾਮਗੰਜ ਦੇ ਵਿੱਚ, ਉੱਥੇ ਮਤਲਬ ਕਿਹੜੀਆਂ ਸ਼ਿਵ ਸੈਨਾ ਜਥੇਬੰਦੀਆਂ ਆ ਗਈਆਂ, ਜਿਹੜੀਆਂ ਗਈਆਂ ਉਹਨਾਂ ਦੇ ਸਿਕਿਉਰਿਟੀ ਗਾਰਡ ਵਾਪਸ ਹੋ ਗਏ, ਸਿਕਿਉਰਿਟੀ ਵਾਪਸ ਹੋ ਗਈ, ਬਾਕੀ ਜਿਹੜੇ ਚੁੱਪ ਬੈਠੇ ਸੀ ਉਹਨਾਂ ਦੇ ਹੈਗੇ ਨੇ। ਸੀਪੀ ਸਾਹਿਬ ਨੇ ਮੈਂ ਇਹੀ ਅਰਜ਼ ਲਾਣਾ ਚਾਹੁੰਦਾ ਆ ਕਿ ਜਿਹੜੇ ਉੱਥੇ ਬੈਠੇ ਸੀਗੇ, ਜਿਹੜੇ ਅੰਦਰ ਜਿਹੜੇ ਆਏ ਇਸਲਾਮਗੰਜ ਦੇ ਵਿੱਚ, ਅਸਲ 'ਚ ਜਿਨ੍ਹਾਂ ਨੂੰ ਥ੍ਰੈਟ ਹੈਗੀ ਹੈ, ਰਿਐਲਿਟੀ ਜਿਨ੍ਹਾਂ ਨੂੰ ਥ੍ਰੈਟ ਹੈਗੀ, ਤੁਸੀਂ ਗਨਮੈਨ ਉਹਨਾਂ ਨੂੰ ਪ੍ਰੋਵਾਈਡ ਕਰੋ। ਅਸਲ ਦੇ ਵਿੱਚ ਅਰਥ ਵਿਵਸਥਾ ਪੰਜਾਬ ਦੀ ਹਿੱਲਦੀ ਹੈ। ਇੱਕ ਗਨਮੈਨ ਦਾ ਸਤਾਰਾਂ ਸੌ ਰੁਪਏ ਦਾ ਦਿਹਾੜੀ ਦਾ ਖਰਚਾ ਹੈ, ਉਹਦੀ ਇੱਕ ਸਾਲਟ ਆਪਾਂ ਦਿੰਦੇ ਆ, ਉਹ ਸਾਲਟ ਦਸ ਲੱਖ ਦੇ ਨੇੜੇ ਆ। ਇੱਕ ਆਪਾਂ ਜੇ ਕਿਸੇ ਨੂੰ ਬੁਲਟ ਪ੍ਰੂਫ ਜੈਕਟ ਦਿੰਦੇ ਆ, ਉਹ ਡੇਢ ਲੱਖ ਰੁਪਏ ਦੀ ਹੈ। ਉਹ ਜਿਹਨੇ ਗੋਲੀ ਮਾਰੀ ਉਹ ਤਾਂ ਮੱਥੇ ਤੇ ਵੀ ਮਾਰ ਸਕਦਾ, ਲੱਤਾਂ ਤੇ ਵੀ ਮਾਰ ਸਕਦਾ। ਪਰ
ਨਾਲ ਵੀ ਜੇ ਧਰਮ ਦੀ ਰੱਖਿਆ ਕਰਨੀ ਹੈ ਫਿਰ ਸਿਕਿਉਰਟੀਆਂ ਲੈ ਕੇ ਕਿਉਂ ਕਰਨੀ ਹੈ? ਆਪਣੇ ਵੀ ਤਾਂ ਦਮ ਚਾਹੀਦਾ।
ਮੈਂ ਤੁਹਾਨੂੰ ਤਾਂ ਹੀ ਤਾਂ ਕਹਿ ਰਿਹਾ, ਜਿਹਨੇ ਸਿਕਿਉਰਿਟੀ ਯਾਨੀ ਕਿ ਸਿਕਿਉਰਿਟੀ ਨਾਲ ਕੀ ਕਰਨਾ, ਸਿਕਿਉਰਿਟੀ ਨਾਲ ਇੱਕ ਟੋਰ ਹੋ ਜਾਂਦੀ ਨਾ ਜੀ, ਸਿਕਿਉਰਿਟੀ ਟੋਰ ਆ। ਮੈਂ ਤੁਹਾਡੇ ਕੋਲ ਆਇਆ, ਇੱਥੇ ਹੀ ਆਇਆ, ਮੈਂ ਇਕੱਲਾ ਹੀ ਆਇਆ, ਮੈਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ। ਅਸਲ ਦੇ ਵਿੱਚ ਜੇ ਖਤਰਾ ਸਾਨੂੰ ਵੀ ਹੈਗਾ ਆ, ਠੀਕ ਆ, ਜੋ ਹੈ ਸੋ ਹੈ। ਮੇਰੇ ਨਿਹੰਗ ਜਥੇਬੰਦੀ ਨੇ ਮੇਰੇ ਨਾਲ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਦੇ ਬੰਦੇ ਮੇਰੇ ਨਾਲ ਕਾਫੀ ਜੁੜੇ ਹੋਏ ਨੇ। ਗਿਆਨ ਦੀ ਗੱਲ ਆਉਂਦੀ ਆ, ਜੇ ਗਿਆਨ ਉਧਰਲੇ ਪਾਸੇ ਹੈਗਾ ਆ, ਜੇ ਉਹ ਭਵਾਨੀ ਨੂੰ ਮਾਂ ਕਾਲੀ ਦੀ ਪੂਜਾ ਨੂੰ ਅੱਗੇ ਰੱਖਦੇ ਨੇ, ਤਾਂ ਅਸੀਂ ਹਮੇਸ਼ਾ ਆਵਾਜ਼ ਕਿਉਂ ਚੱਕਦੇ? ਹੁਣ ਪਿੱਛੇ ਹੁਣ ਹੁਣ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ
ਪਰ ਤੁਹਾਡੀ ਗੱਲ ਠੀਕ ਆ, ਦੋਨਾਂ ਪਾਸੇ ਗਿਆਨ ਹੈਗਾ, ਪਰ ਜਦੋਂ ਆ ਜਾਂਦੀ ਗੱਲ ਆਪਣੀ ਵੱਖਰਾ ਸਟੇਟ ਲੈਣ ਲਈ, ਉਸ ਲਈ ਕਿਤੇ ਨਾ ਕਿਤੇ ਮਤਭੇਦ ਹੋ ਜਾਂਦੇ ਆ। ਪਰ ਦੇਖੋ, ਹਰ ਇੱਕ ਡੈਮੋਕ੍ਰੈਟਿਕ ਦੇਸ਼ ਹੈਗਾ, ਹਰ ਇੱਕ ਕਿਸੇ ਦਾ ਹੱਕ ਲੈਣ ਦੀ ਹੱਕ ਲੈਣ ਦਾ ਹੈਗਾ ਨਾ ਹੱਕ, ਕਿਉਂਕਿ ਜਦੋਂ ਦੇਸ਼ ਦੀ ਵੰਡ ਹੋਈ ਆ, ਦਸ ਲੱਖ ਦੇ ਕਰੀਬ ਪੰਜਾਬੀ ਮਰੇ ਆ, ਢਾਈ ਲੱਖ ਦੇ ਕਰੀਬ ਭੈਣਾਂ ਦੀ ਪੱਤ ਰੁਲੀ ਆ। ਤੇ ਅੱਜ ਜੇ ਬਾਹਰੋਂ ਦੀ ਆ ਕੇ ਕਹਿੰਦੇ ਆ ਅਸੀਂ ਵੀ ਅਸੀਂ ਪੰਜਾਬ ਦੇ ਵਿੱਚ ਹਿੰਦੂ ਸੁਰੱਖਿਅਤ ਨਹੀਂ ਹੈਗਾ, ਤੇ ਉਹ ਫਿਰ ਕਿਹੜੇ ਲੋਕ ਸੀ ਜਿਨ੍ਹਾਂ ਦੀਆਂ ਪੱਤਾਂ ਰੁਲੀਆਂ, ਜਿਨ੍ਹਾਂ ਦੀਆਂ ਜਿਹੜੇ ਮਰੇ ਆ? ਪੰਜਾਬ ਦੇ ਜਾਇਆਂ ਨੂੰ ਪੰਜਾਬ ਦੀ ਗੱਲ ਪਹਿਲਾਂ ਨਹੀਂ ਕਰਨੀ ਚਾਹੀਦੀ, ਪੰਜਾਬ ਦੇ ਮੁਖੀ ਅਧਿਕਾਰਾਂ ਦੀ ਗੱਲ ਕਰਨਾ ਚਾਹੀਦੀ ਹੈ। ਖਾਲਿਸਤਾਨ ਨੂੰ ਲੈ ਕੇ ਵਿੱਚ ਆ ਜਾਂਦੇ, ਜਦ ਕਿ ਬਹੁਤ ਸਾਰੀਆਂ ਸਾਡੇ ਕੋਲ ਏਜੰਸੀਆਂ ਬੈਠੀਆਂ ਨੇ ਉਹਦੇ ਲਈ।
ਏਜੰਸੀਆਂ ਬੈਠੀਆਂ ਜੀ, ਏਜੰਸੀਆਂ ਨੇ ਆਪ ਦੇਖਣਾ ਆ। ਰੈਕਮੈਂਡ ਪਾਸ ਕੀਤਾ ਸੀ ਖਾਲਿਸਤਾਨ ਦਾ, ਜੇ ਰੈਕਮੈਂਡ ਪਾਸ ਕੌਣ ਕਰਨ ਵਾਲਾ ਸੀਗਾ? ਪਹਿਲੇ ਨੰਬਰ ਤੇ ਰੈਕਮੈਂਡ ਪਾਸ ਹੋਇਆ ਹੀ ਕਿਉਂ? ਜੇ ਹਿੰਦੂਆਂ ਨੂੰ ਹਿੰਦੁਸਤਾਨ ਭਾਰਤ ਕਹਿਤਾ ਸੀਗਾ, ਜੇ ਮੁਸਲਮਾਨਾਂ ਨੂੰ ਪਾਕਿਸਤਾਨ ਕਹਿ ਦਿੱਤਾ ਗਿਆ ਸੀਗਾ, ਤੇ ਅਸਲ ਦੇ ਵਿੱਚ ਸਿੱਖਾਂ ਨੂੰ ਖਾਲਿਸਤਾਨ ਦਿੱਤਾ ਕਿਉਂ ਨਹੀਂ ਗਿਆ?
ਤੇ ਵੰਡ ਕਰਾਉਣ ਵਾਲੇ ਵੀ ਤਾਂ ਪਹਿਲੇ ਪੰਡਤ ਹੀ ਸੀਗਾ ਜਵਾਹਰ ਲਾਲ ਨਹਿਰੂ, ਜਿਨ੍ਹਾਂ ਨੇ ਵੰਡ ਦੇ ਵਿੱਚ ਹਿੱਸਾ ਪਾਇਆ। ਜੇ ਉਹੀ ਨਾ ਪਵਾਉਂਦੇ
ਉਹੀ ਤੁਹਾਨੂੰ ਕਹਿੰਦੇ ਕਤਲੇਆਮ ਕਰਵਾਉਣ ਵਾਲੇ ਕੌਣ ਨੇ?
ਫੇਰ ਜਦੋਂ ਜਦੋਂ ਸਾਡੇ ਭਰਾ ਕਹਿੰਦੇ ਆ ਵੀ ਸਾਨੂੰ ਮਨ 'ਚ ਹੈ ਨਹੀਂ ਇਨਸਾਫ ਮਿਲਦਾ, ਤੇ ਫਿਰ ਉਹ ਕਿਤੇ ਨਾ ਕਿਤੇ ਫਿਰ ਇਨਸਾਫ ਲੈਣ ਲਈ ਕਰਦੇ ਹੀ ਆ। ਵਾਕਈ ਕਿਤੇ ਲੱਗਦਾ ਨਹੀਂ ਦੋ ਕਾਨੂੰਨ ਆ। ਤੁਸੀਂ ਕਿ ਤੁਸੀਂ ਸ਼ਿਵ ਸੈਨਾ 'ਚ ਰਹੇ ਹੋ, ਤੁਸੀਂ ਪੰਜ ਮਹੀਨੇ ਤਸ਼ੱਦਦ ਭੋਗ ਕੇ ਆਏ ਹੋ। ਜੇ ਤੁਹਾਡੀ ਜ਼ਮਾਨਤ ਹੋਣ ਤੋਂ ਤੁਹਾਡਾ ਤੁਹਾਡਾ ਜ਼ਮਾਨਤ ਹੋਣ ਤੋਂ ਬਾਅਦ ਵੀ ਤੁਹਾਨੂੰ ਜੇਲ੍ਹ 'ਚ ਰੱਖਿਆ ਜਾਂਦਾ, ਫਿਰ ਤੁਸੀਂ ਕੀ ਕਹਿੰਦੇ? ਜਗਤਾਰ ਸਿੰਘ ਹਵਾਰਾ ਹੋਰ ਜਿਹੜੇ ਇੰਨੀਆਂ ਆਪਣੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਅੱਜ ਜੇਲ੍ਹਾਂ ਦੇ ਵਿੱਚ, ਜਿਹੜੀਆਂ ਸਜ਼ਾ ਭੁਗਤਣ ਤੋਂ ਬਰੀ ਹੋਣ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਨੇ, ਕੀ ਉਹ ਫਿਰ ਦੋ ਕਾਨੂੰਨ ਨਹੀਂ ਹਿੰਦੁਸਤਾਨ ਦੇ?
ਵਾਕਈ ਦੋ ਕਾਨੂੰਨ ਹੈ ਜੀ। ਅਸਲ ਦੇ ਵਿੱਚ ਪ੍ਰੋਟੈਸਟ ਦਾ ਮਤਲਬ ਸੱਤ ਇਕਵੰਜਾ ਦੀ ਗੱਲ ਦੱਸ, ਸੱਤ ਇਕਵੰਜਾ ਇੱਕ ਛੋਟੀ ਜਿਹੀ ਧਾਰਾ ਆ ਜਿਹਦੇ ਵਿੱਚ ਇੱਕ ਬਾਹਰੋਂ ਬਾਹਰ ਵੀ ਜ਼ਮਾਨਤ ਹੋ ਜਾਂਦੀ ਹੈ। ਐਸਡੀਐਮ ਦੀ ਪਾਵਰ ਇੰਨੀ ਕਿ ਛੇ ਮਹੀਨੇ ਦੀ ਕਸਟਡੀ ਵੀ ਜੇਲ੍ਹ ਦੇ ਅੰਦਰ ਕਟਵਾ ਸਕਦੇ ਨੇ। ਮਤਲਬ ਆਪਣੀ ਐ ਤੇ ਜੇ ਆ ਜਾਣ ਤਾਂ ਵਾਕਈ ਜੇਲ੍ਹ ਇਹ ਸੱਤ ਸੱਤ ਇਕਵੰਜਾ ਜਾਂ ਛੇ ਮਹੀਨੇ ਦੀ ਜੇਲ੍ਹ ਵੀ ਕਟਵਾ ਸਕਦੇ ਆ। ਮਤਲਬ ਕਾਨੂੰਨ ਦੀ ਕੋਈ ਪਾਲਣਾ ਨਹੀਂ, ਸੰਵਿਧਾਨ ਜਿਹੜੇ ਆ ਸੰਵਿਧਾਨ ਦੀ ਉਲੰਘਣਾ ਅਸੀਂ ਆਪ ਹੀ ਕਰ ਰਹੇ ਹਾਂ। ਗੌਰਮੈਂਟ ਜਿਹੜੀ ਆ, ਪ੍ਰਸ਼ਾਸਨ ਜਿਹੜੇ ਹੁਣ ਇੱਥੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕਾਨੂੰਨ ਜਿਹੜਾ ਆ ਲਾਅ ਐਂਡ ਆਰਡਰ ਜੇ ਕਾਫੀ ਸਥਿਤੀ ਜਿਹੜੀ ਖਰਾਬ ਵੀ ਹੋਈ ਹੈ। ਅਸਲ ਚਿੱਟੇ ਵਾਲੇ ਬੰਦੇ ਵੀ ਜੇਲ੍ਹਾਂ 'ਚ ਕਾਫੀ ਆਏ ਨੇ, ਐਨਕਾਊਂਟਰ ਵੀ ਹੋ ਰਹੇ ਨੇ, ਐਨਕਾਊਂਟਰ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ। ਤੇ ਸਾਨੂੰ ਹੁਣ ਖਤਰਾ ਕਰਨ ਦੀ ਕੋਈ ਲੋੜ ਨਹੀਂ ਹੈ। ਖਤਰਾ ਸਾਨੂੰ ਬਾਕੀ ਦਿਖਦਾ ਹੀ ਨਹੀਂ ਪਿਆ ਕਿਤੇ ਹੁਣ ਕਿਸ ਕਿਸ ਤਰ੍ਹਾਂ ਦਾ ਖਤਰਾ ਹੈ।
ਜੇਲ੍ਹ ਚੋਂ ਆਏ ਹੋ, ਸ਼ਿਵ ਸੈਨਾ ਨੂੰ ਛੱਡਿਆ, ਹੁਣ ਜਿਹੜੇ ਨੌਜਵਾਨ ਹੋਰ ਬਰਗਲਾ ਕੇ ਸ਼ਿਵ ਸੈਨਾ ਜਾਂ ਹੋਰ ਧਾਰਮਿਕ ਜਥੇਬੰਦੀਆਂ ਦੇ ਪਿੱਛੇ ਲੱਗ ਕੇ, ਧਾਰਮਿਕ ਜਥੇਬੰਦੀ ਉਹ ਹੁੰਦੀ ਜਿਹੜੀ ਸਮਾਜ ਨੂੰ ਸੇਧ ਦੇਵੇ, ਪਰ ਇੱਥੇ ਤਾਂ ਧਾਰਮਿਕ ਜਥੇਬੰਦੀ ਦੇ ਮਗਰ ਲੱਗ ਕੇ ਉਲਟਾ ਸਮਾਜ 'ਚ ਪਾੜ ਪੈਂਦਾ। ਕੀ ਕਹੋਗੇ ਉੱਦਾਂ ਦੇ ਨੌਜਵਾਨਾਂ ਨੂੰ, ਕਿੰਨਾ ਪਿੱਛੇ ਲੱਗਣਾ ਚਾਹੀਦਾ, ਨਹੀਂ ਲੱਗਣਾ ਚਾਹੀਦਾ?
ਦੇਖੋ, ਮੈਂ ਜਦੋਂ ਆਇਆ ਸੀਗਾ ਉਨੱਤੀ ਤੀਹ ਤਰੀਕ ਨੂੰ ਘਰੇ ਆਇਆ ਸੀਗਾ, ਰਾਤ ਨੂੰ ਨੌ ਦਸ ਵਜੇ ਨੀਰੇ ਭਾਰਦਵਾਜ ਨੂੰ ਫੋਨ ਆਇਆ ਕਿ ਹਿੰਮਤ ਕਿੱਥੇ ਆ, ਹਿੰਮਤ ਘਰੇ ਆ ਗਿਆ। ਤਾਂ ਬਕਾਇਦਾ ਮੈਨੂੰ ਸ਼ਿਵ ਸੈਨਾ ਜਥੇਬੰਦੀਆਂ ਮੈਨੂੰ ਮਿਲਣ ਆ ਗਈਆਂ। ਜਿਹੜੀਆਂ ਜਥੇਬੰਦੀਆਂ ਸ਼ਿਵ ਸੈਨਾ ਮਿਲਣ ਆ ਗਈਆਂ, ਉਹਨਾਂ ਨੇ ਮੈਨੂੰ ਪਹਿਲਾਂ ਇਹ ਕਹਿਤਾ ਕਿ ਹਿੰਮਤ ਬਾਹਰ ਆ ਕੇ ਬੋਲੀ ਨਾ, ਕਿ ਸੀਪੀ ਸਾਹਿਬ ਬਹੁਤ ਹੀ ਟੇਢੇ ਆਏ ਨੇ। ਕਿਹਨਾਂ ਵਾਸਤੇ ਟੇਢੇ ਆਏ ਨੇ? ਤੁਹਾਡੇ ਵਾਸਤੇ ਟੇਢੇ ਆਏ ਨੇ, ਮੇਰੇ ਵਾਸਤੇ ਟੇਢੇ ਨਹੀਂ ਆਏ। ਮੇਰੇ ਕੋਲ ਗਨਮੈਨ ਨਹੀਂ ਹੈਗੇ। ਜਿਨ੍ਹਾਂ ਕੋਲ ਗਨਮੈਨ ਨੇ ਉਹਨਾਂ ਨੂੰ ਡਰ ਆ ਕਿ ਬਾਹਰ ਆ ਕੇ ਹਿੰਮਤ ਹੁਣ ਬਾਹਰ ਆਏਗਾ ਤੇ ਗਨਮੈਨ ਦੀ ਰਾਜਨੀਤੀ ਵਾਲਿਆਂ ਨੂੰ ਹੁਣ ਮੁੜ ਕੇ ਟੈਨਸ਼ਨ ਪਏਗੀ। ਇਸ ਚੀਜ਼ ਕਰਕੇ ਮੈਨੂੰ ਕਹਿਣ ਲੱਗੇ ਕਿ ਯਾਨੀ ਕਿ ਤੇਰੇ ਤੇ ਕਿਤੇ ਬਣਦਾ ਮੁਕੱਦਮਾ ਤੇਰੇ ਤੇ ਦਰਜ ਨਾ ਕਰ ਦੇਣ। ਕਿਉਂ? ਮੈਂ ਕਿਹੜਾ ਗਲਤ ਆ ਜੀ? ਮੈਂ ਕਿਹੜੇ ਗਨਮੈਨ ਲਿੱਤੇ ਆ? ਮੈਂ ਕਿਹੜਾ ਠੱਗੀਆਂ ਮਾਰ ਰਿਹਾ? ਮੈਂ ਕਿਹੜਾ ਚੋਰੀ ਕੀਤੀ ਹੈ? ਜਿਨ੍ਹਾਂ ਨੇ ਠੱਗੀਆਂ ਮਾਰੀਆਂ ਇਮੀਗ੍ਰੇਸ਼ਨ ਦੀਆਂ, ਜਾਂ ਜਿਨ੍ਹਾਂ ਨੇ ਪਲਾਟਾਂ ਲਾਉਣ ਤੋਂ ਰੋਲੇ ਪੈਸੇ ਲੈ ਲਏ, ਜਿਨ੍ਹਾਂ ਨੇ ਫੀਮ ਦੀ ਤਸਕਰੀ ਕੀਤੀ ਸ਼ਿਵ ਸੈਨਾ ਵਾਲਿਆਂ ਨੇ, ਉਹਨਾਂ ਨੂੰ ਤਾਂ ਗਨਮੈਨ ਵੰਡੇ ਹੋਏ ਨੇ। ਤਾਂ ਸੀਪੀ ਸਾਹਿਬ ਵਧੀਆ ਜਿਹੜੇ ਆਏ ਨੇ, ਹੁਣ ਗਨਮੈਨ ਵਾਪਸ ਹੋ ਰਹੇ ਨੇ। ਮੈਂ ਚਾਹੁੰਦਾ ਕਿ ਸੀਪੀ ਸਾਹਿਬ ਵਰਗੇ ਪੰਜਾਬ ਦੇ ਵਿੱਚ ਸਾਰੇ ਪਾਸੇ ਜਿੰਨੇ ਆਈਪੀਐਸ ਅਫਸਰ ਨੇ, ਚਾਹੇ ਜੁਆਇੰਟ ਸੀਪੀ ਨੇ, ਹਰ ਪਾਸੇ, ਚਾਹੇ ludhiana ਦੇ ਵਿੱਚ ਜਿੰਨੇ ਵੀ ਅਫਸਰ ਨੇ ਜਾਂ ਪੰਜਾਬ ਲੈਵਲ ਤੇ ਹੋਣ, ਮੈਂ ਕਹਿੰਦਾ ਇਹੋ ਜਿਹੇ ਹੀ ਅਫਸਰ ਆਉਣ ਤਾਂ ਇਹਨਾਂ ਨੂੰ ਨੱਥ ਸਭ ਤੋਂ ਪਹਿਲਾਂ ਸ਼ਿਵ ਸੈਨਾ ਵਾਲਿਆਂ ਨੂੰ ਪਊਗੀ। ਪੰਜਾਬ ਦੇ ਵਿੱਚ ਖਾਲਿਸਤਾਨ ਦੌਰ ਆਪਣੇ ਆਪ ਹੀ ਖਤਮ ਹੋ ਜਾਏਗਾ।
ਸੋ ਬਿਲਕੁਲ, ਚਾਹੇ ਆਫੀਸਰ ਦਾ ਕੰਮ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਵੀ, ਬਰਕਰਾਰ ਰੱਖਣਾ ਵੀ ਜ਼ਰੂਰੀ ਆ। ਜਿਹੜੇ ਸ਼ਿਵ ਸੈਨਾ ਵਾਲੇ ਜਾਂ ਕੋਈ ਆ ਧਾਰਮਿਕ ਆੜ ਲੈ ਕੇ ਜਾਂ ਕੁਛ ਪਿੱਛੇ ਜਿਹੇ ਨਿਹੰਗ ਜਥੇਬੰਦੀਆਂ ਦੇ ਵੀ ਆਈ ਸੀ, ਜਿਹੜੇ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਜਾਂ ਹੋਰ ਕਿਤੇ ਅਣਮਿੱਥੇ ਜਗ੍ਹਾ ਤੇ ਆ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ, ਉਹਨਾਂ ਨੂੰ ਵੀ ਨੱਥ ਪਾਉਣਾ ਜ਼ਰੂਰੀ ਹੈ। ਚਾਹੇ ਕੋਈ ਆ, ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਕਾਇਮ ਰੱਖਣਾ ਤੇ ਜਿਹੜੇ ਸਾਡੇ ਇੱਕ ਸਮਾਜ ਨੂੰ ਸਾਫ਼ ਸੁਥਰਾ ਜਿਹੜਾ ਕੀ ਆ ਇਨਵਾਇਰਨਮੈਂਟ ਦੇਣਾ, ਇਹ ਪ੍ਰਸ਼ਾਸਨ ਦਾ ਪਹਿਲਾ ਧਰਮ ਆ ਤੇ ਇਹਨੂੰ ਕਾਇਮ ਰੱਖਣਾ ਹੈ ਬਹੁਤ ਜ਼ਰੂਰੀ ਆ। ਸੋ ਅਸੀਂ ਵੀ ਮਾਣ ਜਿਹੜਾ ਕੀ ਆ ਮਾਣ ਕਰਦੇ ਹਾਂ ਸਾਡੇ ਸ਼ਹਿਰ ਦੇ ਸੀਪੀ ਚਾਹਲ ਸਾਹਿਬ ਤੇ ਕਿ ਆਉਣ ਵਾਲੇ ਸਮੇਂ 'ਚ ਸਾਡੇ ਸ਼ਹਿਰ ਦਾ ਮਾਹੌਲ ਬਹੁਤ ਅੱਛਾ ਹੋਏਗਾ। ਉਮੀਦ ਕਰਦੇ ਹਾਂ, ਦੇਖਦੇ ਹਾਂ ਆਉਣ ਵਾਲਾ ਸਮਾਂ ਕਿੱਦਾਂ ਦਾ ਨਿਕਲਦਾ। ਸੋ ਨਵੇਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ Manoj Heera।